ਅਸੀਂ ਇੱਥੇ ਪਿੰਡ ਦੀ ਇੱਕ ਜਿਹੜਾ ਚੈਨਲ ਚੱਲਦਾ, ਉਹਦੇ ਤੇ ਜਾਣੀ ਦੇਖੀਆਂ ਜਦ ਕਿਤੇ ਵੀ ਆਹ ਫਲਾਣਾ ਕਿਸੇ ਨਾਲ ਰਲ ਗਿਆ, ਧਮਕਾ ਕਿਸੇ ਨਾਲ ਰਲ ਗਿਆ। ਇਹ ਗੁੰਮਰਾਹ ਕਰਨ ਦਾ ਕੋਈ ਫਾਇਦਾ ਨਹੀਂ। ਸਾਨੂੰ ਲੋਕਾਂ ਨੇ ਚੁਣਿਆ, ਅਸੀਂ ਸਾਰੇ ਪਿੰਡ ਦੇ ਚੁਣੇ ਹੋਏ ਨੁਮਾਇੰਦੇ ਆ। ਆਪਾਂ ਨੇ ਕੰਮ ਕਰਨਾ, ਆਪਾਂ ਨੇ ਸਰੂਪੇ ਪਾ ਕੇ ਇਹ ਨਹੀਂ ਰੱਖਣਾ ਹੈਗਾ ਵੀ ਆਪਾਂ ਨੇ ਆਹ ਬੰਦਾ ਇਹਦੇ ਨਾਲ ਰਲਾਤਾ ਜੀ, ਆਹ ਇਹ ਕਰਤਾ। ਬਿ- ਬਿਲਕੁਲ ਨਹੀਂ ਕਿਸੇ ਦੀ ਛਵੀ ਖਰਾਬ ਕਰਨੀ। ਐਮਐਲਏ ਸਾਹਿਬ ਤੁਹਾਨੂੰ ਇਹ ਬਿਲਕੁਲ ਗੁੰਮਰਾਹ ਕਰ ਰਹੇ ਨੇ। ਅਸੀਂ ਬਿਲਕੁਲ ਤੁਹਾਡਾ ਸਤਿਕਾਰ ਕਰਦੇ ਹਾਂ, ਤੁਹਾਡੇ ਨਾਲ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਪਰ ਇਹ ਨਹੀਂ ਗੱਲ ਹੈਗੀ, ਜੇ ਕੋਈ ਸਿੱਧਾ ਕੰਮ ਕਰੂਗਾ ਅਸੀਂ ਬਿਲਕੁਲ ਸਾਈਨ ਵੀ ਕਰਾਂਗੇ, ਸਾਰਾ ਕੁਝ ਕਰਾਂਗੇ। ਅਗਰ ਜੇ ਕੋਈ ਬੰਦਾ ਸਹੀ ਕੰਮ ਨਹੀਂ ਕਰੂਗਾ ਜਾਂ ਪੰਚਾਇਤ ਵਾਲਾ ਜੇ ਤੇ ਹੁਣ ਜਿਹੜਾ ਸਾਡਾ ਟਾਈਮ ਹੈ, ਅਸੀਂ ਬਣਾਇਆ ਤਾਂ ਤੇ ਪਿੰਡ ਦੀ ਵੀ ਵਿਕਾਸ ਲਈ ਹੈ, ਪੰਚਾਇਤ ਜਿਹੜੀ ਬਣਦੀ ਹੁੰਦੀ ਹੈ, ਵੀ ਇਹ ਤਾਂ ਨਹੀਂ ਹੈਗਾ ਵੀ ਕਿਤੇ ਕਿਸੇ ਦੇ ਮੂਹਰੇ ਜਾ ਕੇ ਸਰੂਪਾ ਪਵਾ ਲਓ, ਕਿਤੇ ਕਿਸੇ ਦੇ ਮੂਹਰੇ ਜਾ ਕੇ ਸਰੂਪਾ ਪਵਾ ਲਓ ਵੀ ਮੈਂ ਤੇਰੇ ਨਾਲ ਆ। ਕੰਮ ਕਰੋ, ਕੰਮ ਦੀ ਕੰਮ ਦੀ ਇਹੀ ਕਦਰ ਪੈਣੀ ਹੈ, ਸਰੂਪਿਆਂ ਦੀ ਕੋਈ ਕਦਰ ਨਹੀਂ ਹੈਗੀ। ਪਰ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਵੀ ਆ ਸਾਡੇ ਰਣਜੀਤ ਕੌਰ ਪੰਚ ਖੜੀ ਹੈ, ਇਹ ਅੱਜ ਤੱਕ ਕਦੇ ਪੈਲ ਨਹੀਂ ਗਈ, ਲੈਣਾ ਨਹੀਂ ਦੇਣਾ ਨਹੀਂ। ਇਹਦੀ ਵੀ ਉਹਦੇ ਵਿੱਚ ਖਬਰ ਲਾਤੀ ਵੀ ਇਹ ਜੀ ਆਮ ਪਾਰਟੀ ਦੇ ਵਿੱਚ ਰਲ ਗਈ। ਪਾਰਟੀਆਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅਸੀਂ ਪਿੰਡ ਦਾ ਕੰਮ ਕਰਨਾ ਹੈ। ਸਾਡੀ ਕੋਈ ਪਾਰਟੀ ਨਹੀਂ, ਕੁਛ ਨਹੀਂ ਹੈਗਾ, ਇਹ ਸਾਡੇ ਨਾਲ ਹੈ। ਮੈਂ ਸਾਬਕਾ ਸਰਪੰਚ ਵੀ ਰਿਹਾ, ਮੌਜੂਦਾ ਪੰਚ ਵੀ ਹਾਂ। ਆਹ ਅਸੀਂ ਤਿੰਨ ਮੈਂਬਰ ਖੜੇ ਆ, ਪੰਜ ਮੈਂਬਰ ਸਾਡੀ ਜਿਹੜੀ ਹੈਗੀ ਆ, ਪੰਜ ਮੈਂਬਰਾਂ ਦੀ ਤੇ ਉਹ ਹੈ ਪੰਚਾਇਤ, ਜਿਹਦੇ ਵਿੱਚ ਅਸੀਂ ਤਿੰਨ ਆ- ਅਸੀਂ ਖੜੇ ਹਾਂ। ਸਾਡੇ ਸਾਡੀ ਇੱਕੇ ਗੱਲ ਦੀ ਸਹੁੰ ਖਾਧੀ ਹੈ ਵੀ ਜਿਹੜਾ ਕੋਈ ਪਿੰਡ ਦੇ ਵਿੱਚ ਸਹੀ ਕੰਮ ਹੋਊਗਾ, ਅਸੀਂ ਉਹਦੇ ਵਿੱਚ ਕਿਤੇ ਵੀ ਪਿੱਛੇ ਨਹੀਂ ਹਟਾਂਗੇ। ਸਾਡੀ ਤਾਂ ਇਹੀ ਬੇਨਤੀ ਹੈ ਵੀ ਇਹ ਗੱਲ ਨਾ ਕੀਤੀ ਜਾਵੇ। ਵਿੱਚ ਕਈ ਬੰਦੇ ਹੈਗੇ ਨੇ ਵੀ ਉਹੀ ਬਿਨਾਂ ਮਤਲਬ ਤੋਂ SocialMedia ਦਾ ਬਹੁਤ ਵਰਤੋਂ ਕਰਦੇ ਨੇ, ਪਰ ਪੱਲੇ ਕੁਝ ਨਹੀਂ ਹੈਗਾ। ਪੱਲੇ ਉਹ ਜਮੇ ਹੀ ਦੂਜੇ ਲੋਟ ਨੇ। ਸਾਰੀ ਦਿਹਾੜੀ ਆ ਪ੍ਰਾਪੋਗੰਡਿਆਂ ਤੋਂ ਬਿਨਾਂ ਕੋਈ ਹੈ ਨਹੀਂ, ਕਿਸੇ ਨੂੰ ਕੁਛ ਕਰ ਲਿਆ, ਕਿਤੇ ਕੁਛ ਕਰ ਲਿਆ। ਸਾਡੀ ਤਾਂ ਇਹੀ ਬੇਨਤੀ ਹੈ ਵੀ ਆਪਾਂ ਨੇ ਕੰਮ ਕਰਨਾ ਹੈ, ਪੰਚਾਇਤ ਬਣੀ ਹੈ, ਅਸੀਂ ਤੁਹਾਡੇ ਨਾਲ ਆ ਬਿਲਕੁਲ, ਜਿੱਥੇ ਮਰਜ਼ੀ ਅਗਰ ਸਾਨੂੰ ਵਰਤੋ। ਪਰ ਗੱਲ ਇਹ ਹੈ ਵੀ ਅਸੀਂ ਗਲਤ ਕੰਮ ਨਹੀਂ ਹੋਣ ਦੇਣਾ ਪਿੰਡ ਦੇ ਵਿੱਚ, ਅਸੀਂ ਬਿਲਕੁਲ ਇਹ ਤੋਂ ਉਲਟ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਕੌਰ ਪੰਚ ਮਲਕਪੁਰ ਤੋਂ ਮੌਜੂਦਾ ਬੋਲ ਰਹੀ ਹਾਂ ਵੀ ਮੈਂ ਕਿਸੇ ਵੀ ਪਾਰਟੀ 'ਚ ਨਹੀਂ ਰਲੀ ਹੈਗੀ। ਮੈਂ ਚਾਚਾ ਜੀ ਉਹਨਾਂ ਦੇ ਨਾਲ ਆ। ਮੇਰਾ ਪਰਿਵਾਰ, ਮੇਰਾ ਸਹੁਰਾ ਨਾਥ ਸਿੰਘ ਨੰਬਰਦਾਰ, ਉਹ ਆ ਕਾਂਗਰਸ ਪਾਰਟੀ 'ਚ ਰਿਹਾ, ਅਸੀਂ ਉਹਨਾਂ ਦੇ ਬਚਨਾਂ ਤੇ ਚੱਲ ਰਹੇ ਹਾਂ। ਮੈਂ ਕਿਸੇ ਆਮ ਆਦਮੀ ਪਾਰਟੀ 'ਚ ਨਹੀਂ ਰਲੀ ਹੈਗੀ। ਮੇਰੀ ਇਹੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਮੇਰਾ ਨਾਮ ਖਰਾਬ ਨਾ ਕੀਤਾ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।